A P N web news, हर रोज एक नई खबर के साथ। Apna Punjab web news, आपका अपना।
ਗਲੀ ਦੀ ਵੀ ਬਣਾਉਣੀ ਫੱਟ ਹੈ। ਗਲੀ ਦਾ ਸਾਰੇ ਪਾਟੀ ਹੋਇਆ ਸਾਨੂੰ।
ਇਹ ਨੁਕਸਾਨ ਕਿੱਦਾਂ ਹੋਇਆ ਜੀ ਤੁਹਾਡਾ?
ਇਹ ਅਸੀਂ ਅੰਦਰੋਂ ਸਮਾਨ ਕੱਢਦੇ ਸੀ, ਥੰਮੀਆਂ ਥੁੰਮੀਆਂ ਦਿੰਦੇ ਸੀ, ਮੁੰਡਾ ਸੀ ਨਾਲ ਉਹ।
ਹਾਂਜੀ।
ਉਸੇ ਟਾਈਮ 'ਤੇ ਇੱਕਦਮ ਡਿੱਗ ਪਿਆ ਸਾਰਾ ਹੀ।
ਅੱਛਾ ਜੀ।
ਲੋਕਾਂ ਨੇ ਆ ਕੇ ਕੱਢਿਆ ਇਹ।
ਇਹ ਤੁਹਾਡਾ ਬੇਟਾ ਥੱਲੇ ਆਇਆ ਜੀ?
ਹਾਂ, ਸਾਡਾ ਬੇਟਾ ਸੀਤਾ ਰਾਮ।
ਕੀ ਨਾਮ ਬੱਚੇ ਦਾ? ਸੀਤਾ ਰਾਮ, ਠੀਕ ਹੈ ਜੀ।
ਹਾਂ,
ਅਤੇ ਸੱਟਾਂ ਜ਼ਿਆਦਾ ਲੱਗੀਆਂ?
ਬਹੁਤ ਲੱਗੀਆਂ ਜੀ, ਲੋਕਾਂ ਨੇ ਇਲਾਜ ਕਰਾਇਆ।
ਅੱਛਾ, ਠੀਕ ਹੈ ਜੀ। ਕਿੰਨੇ ਬੱਚੇ ਆਪਣੇ ਤੁਹਾਡੇ ਸੀਤੇ ਦੇ?
ਦੋ ਬੱਚੇ ਆ ਜੀ, ਧੀ ਆ, ਮੈਂ ਨਾਲ ਆ ਉਹਦੇ।
ਅੱਛਾ ਜੀ, ਘਰ ਦੀ ਬਹੁਤ ਖਸਤਾ ਹਾਲਤ ਹੈ ਜੀ।
ਹਾਂ, ਜ਼ਿਆਦਾ ਖਰਾਬ ਆ। ਮਦ
ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ, ਸਰਕਾਰ ਨੂੰ?
ਮਦਦ ਕਰ ਦੇਣ ਲੋੜ ਆ ਤਾਂ ਮਾੜਾ ਮੋਟਾ ਥੋੜ੍ਹਾ ਬਾਹਲਾ ਸਾਡੀ ਮਦਦ ਕਰਨ ਚੰਗੀ ਤਰ੍ਹਾਂ। ਦੋ ਬੱਚੇ ਆ ਉਹਦੇ, ਔਖਾ ਆ ਕੰਮ ਜ਼ਿਆਦਾ। ਹਾਂ, ਦਿਹਾੜੀਦਾਰ ਬੰਦੇ ਆ, ਗੁਜ਼ਾਰਾ ਔਖਾ ਆ ਸਾਡਾ।
ਜੀ, ਕਿੱਦਾਂ ਹੋਇਆ ਹਾਦਸਾ ਇਹ, ਇਹਦੇ ਬਾਰੇ ਦੱਸਿਓ ਜੀ, ਜਾਣਕਾਰੀ ਦਿਓ।
ਇਹ ਹਾਦਸਾ ਮੈਂ ਸਵੇਰੇ ਕੰਮ 'ਤੇ ਜਾਣ ਲੱਗਾ ਸੀਗਾ।
ਹਾਂਜੀ।
ਅੰਦਰ ਸਮਾਨ ਪਿਆ ਸੀ ਮੇਰਾ, ਮੀਂਹ ਕਣੀ ਦੇ ਚੱਲਦਿਆਂ ਮੈਂ ਸਮਾਨ ਕੱਢਣ ਲੱਗਾ ਸੀ ਵੀ ਆਪਣਾ ਸਮਾਨ ਕੱਢ ਕੇ ਬਾਹਰ ਸੇਫ ਜਗ੍ਹਾ ਕਰ ਲਈਏ।
ਹਾਂਜੀ।
ਅਤੇ ਜਦੋਂ ਅੰਦਰ ਹਜੇ ਗਏ ਹੀ ਆ, ਸਮਾਨ ਚੱਕਦੇ ਹਾਂ ਅਤੇ ਅੰਦਰੋਂ ਉੱਪਰੋਂ ਮੀਂਹ ਦੇ ਕਾਰਨ ਛੱਤਾਂ ਡਿੱਗ ਪਈਆਂ।
ਅੱਛਾ।
ਮੇਰਾ ਮੈਂ ਅੰਦਰ ਹੀ ਆ ਗਿਆ, ਸਾਰਾ ਥੱਲੇ ਆ ਗਿਆ।
ਅੱਛਾ।
ਮੈਨੂੰ ਪਿੰਡ ਵਾਸੀਆਂ ਨੇ, ਮੁਹੱਲੇ ਵਾਲਿਆਂ ਨੇ ਕੱਢਿਆ ਅਤੇ ਮੇਰਾ ਇਲਾਜ ਸ਼ੁਰੂ ਕਰਾਇਆ। ਮੈਨੂੰ ਸਿਰ ਵਿੱਚ, ਹੱਥ 'ਤੇ ਅਤੇ ਵਿੱਚ ਢੂਹੀ 'ਤੇ ਮੇਰੇ 'ਤੇ ਜ਼ਿਆਦਾ ਸੱਟ ਆ।
ਸੱਟ ਜ਼ਿਆਦਾ ਕਿੱਥੇ ਲੱਗੀ? ਸਿਰ ਵਿੱਚ ਸੱਟ ਜ਼ਿਆਦਾ ਲੱਗੀ ਹੈ?
ਮੇਰੇ ਤੋਂ ਉੱਠ ਬੈਠ ਨਹੀਂ ਹੁੰਦਾ।
ਠੀਕ ਹੈ ਜੀ।
ਮੇਰਾ ਇਲਾਜ ਮੁਹੱਲੇ ਵਾਲਿਆਂ ਨੇ ਕਰਾਇਆ, ਸਾਰਿਆਂ ਨੇ ਇਕੱਠੇ ਹੋ ਕੇ।
ਹੂੰ।
ਅਤੇ ਮੇਰੀ ਮਕਾਨ ਸਾਰਾ ਢਹਿ ਢੇਰੀ ਹੋ ਗਿਆ।
ਮਕਾਨ ਤਾਂ ਸਾਰਾ ਢਹਿ ਗਿਆ ਤੁਹਾਡਾ ਨਾ? ਅਤੇ ਮੋਟਰਸਾਈਕਲ ਵੀ ਟੁੱਟਿਆ ਨਾਲ?
ਮੇਰਾ ਮੋਟਰਸਾਈਕਲ ਵੀ ਸਾਰਾ ਟੁੱਟ ਚੁੱਕਿਆ ਆ। ਮੈਂ ਕੰਮ ਤੋਂ ਬੈ ਘਰੇ ਬੈਠ ਗਿਆ, ਖਰੇ ਦੋ ਮਹੀਨੇ ਬੈਠ ਹੋਣਾ, ਖਰੇ ਤਿੰਨ ਮਹੀਨੇ ਬੈਠ ਹੋਣਾ।
ਹਾਂਜੀ।
ਮੈਂ ਉਹੀ ਦਿਹਾੜੀ ਕਰਕੇ ਬੱਚਿਆਂ ਦਾ ਰੋਟੀ ਪਾਣੀ ਚਲਾਉਂਦਾ ਸੀ।
ਠੀਕ ਹੈ, ਘਰ 'ਚ ਹੋਰ ਕੋਈ ਕਮਾਊ ਵੀ ਤਾਂ ਹੈ ਨਹੀਂ ਗਾ?
ਹਰ ਕੋਈ ਕਮਾਊ ਨਹੀਂ ਗਾ ਜੀ, ਮੇਰਾ ਬਾਪ ਹੈ, ਬਜ਼ੁਰਗ ਆ, ਮੇਰੇ ਦੋ ਬੱਚੇ ਹਲੇ ਪੜ੍ਹਾਈ ਕਰਦੇ ਆ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਸਰਕਾਰ ਨੂੰ ਕੀ ਅਪੀਲ ਕਰਦੇ ਆ?
ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਵੀ ਮੈਂ ਦੋ ਮਹੀਨੇ, ਦੋ ਤਿੰਨ ਮਹੀਨੇ ਲਈ ਘਰੇ ਬੈਠ ਗਿਆ, ਮੇਰੇ ਘਰ ਦਾ ਖਰਚਾ ਮੁਸ਼ਕਿਲ ਆ ਅਤੇ ਮੇਰੀ ਮਕਾਨ 'ਚ ਵੀ ਸਹਾਇਤਾ ਕੀਤੀ ਜਾਵੇ, ਮੈਨੂੰ ਉੱਦਾਂ ਵੀ ਸ ਸਰਕਾਰੀ ਖਰਚਾ ਦਿੱਤਾ ਜਾਵੇ ਅਤੇ ਮੇਰੀ ਹੋਰ ਵੀਰਾਂ ਨੂੰ ਵੀ ਬੇਨਤੀ ਆ ਵੀ ਜੋ ਕੋਈ ਮਦਦ ਕਰਨੀ ਚਾਹੁੰਦਾ, ਮੇਰੀ ਮਦਦ ਕਰੇ।
ਜੋ ਦਾਨੀ ਸੱਜਣ ਜਿਹੜੇ ਆ ਹੋਰ ਪਾਸੇ ਮਦਦ ਕਰ ਰਹੇ ਆ।
ਹਾਂਜੀ, ਜੋ ਵੀ ਦਾਨੀ ਸੱਜਣ ਆ, ਹੋਰ ਪਾਸੇ ਬਹੁਤ ਮਦਦ ਕਰਦੇ ਆ, ਉਹਨਾਂ 'ਚ ਵੀ ਜੇ ਕਿਸੇ ਦੀ ਚਾਹਨਾ ਹੈਗੀ ਆ, ਮੇਰੀ ਮਦਦ ਕਰਨ।
ਹਾਂਜੀ।
A P N web news हर रोज एक नई खबर के साथ। Apna Punjab.